Ludhiana ਦੀ ਹੌਜਰੀ ਨੂੰ ਪਹਿਲਾਂ ਹੀ ਜਿਹੜਾ ਕਿ ਸਰਦੀ ਨਾ ਪੈਣ ਕਰਕੇ ਜਿਹੜੀ ਮਾਰ ਪਈ ਸੀ, ਜਿਸ ਤੋਂ ਬਾਅਦ ਜਿਹੜੀ ਸਰਦੀ ਪੈਣ ਕਰਕੇ ਉਹਨਾਂ ਦਾ ਕੰਮਕਾਰ ਤਾਂ ਜ਼ਰੂਰ ਚੱਲਿਆ ਸੀ, ਪਰ ਹੁਣ ਉਸ ਤੋਂ ਬਾਅਦ ਕਹਿੰਦੇ ਨੇ ਕਿ ਚੀਨ ਦਾ ਜਿਹੜਾ ਕੱਪੜਾ, ਚਾਈਨਾ ਦਾ ਕੱਪੜਾ ਵੀ ਇਹ ਮਾਰਕੀਟ ਨੂੰ ਪ੍ਰਭਾਵਿਤ ਕਰ ਰਿਹਾ, ਹੌਜਰੀ ਨੂੰ ਪ੍ਰਭਾਵਿਤ ਕਰ ਰਿਹਾ। ਸਾਡੇ ਨਾਲ ਰਵਿੰਦਰ ਸਿੰਘ ਮੱਕੜ ਹੈਗੇ ਨੇ, ਜਿਹੜੇ ਕਿ ਅ, ਪ੍ਰਧਾਨ ਹੈਗੇ ਨੇ ਅ, ਕਾਲ ਮਾਰਕੀਟ ਦੇ, ਹੁਣ ਸਾਡੇ ਨਾਲ ਮੌਜੂਦ ਨੇ। ਅ, ਸਰ, ਅ, ਕੀ ਕਹਿਣਾ ਚਾਹੁੰਦੇ ਹੋ, ਜਿਸ ਹਿਸਾਬ ਨਾਲ ਹੁਣ ਕਹਿੰਦੇ ਪਹਿਲਾਂ ਮੌਸਮ ਦੀ ਮਾਰ ਪਈ ਸੀ, ਮ- ਕੰਮ ਕੰਮ ਬੰਦ ਹੋ ਗਿਆ, ਜਿਸ ਤੋਂ ਬਾਅਦ ਫਿਰ ਦੁਬਾਰਾ ਜਿਹੜੀ ਸਰਦੀ ਜਦੋਂ ਪਈ ਫਿਰ ਕੰਮ ਸ਼ੁਰੂ ਹੋ ਗਿਆ, ਹੁਣ ਕਹਿੰਦੇ ਚਾਈਨਾ ਜਿਹੜਾ ਕੱਪੜਾ ਉਹ ਪ੍ਰਭਾਵਿਤ ਕਰ ਰਿਹਾ ਕੰਮ ਨੂੰ?
ਗੱਲ ਇਹ ਹੈ ਵੀ ਜਿਹੜਾ ਪੰਜਾਬ ਦਾ ਵਪਾਰ ਹੈ, ਉਹ ਕਈ ਸਾਲਾਂ ਤੋਂ ਪਹਿਲੇ ਹੀ ਬੜਾ ਜਿਹੜਾ ਮੰਦੀ ਦੀ ਮਾਰ ਤੇ ਥੱਲੇ ਚੱਲ ਰਿਹਾ ਹੈ, ਕਿਉਂਕਿ ਪਹਿਲੇ ਨੋਟਬੰਦੀ, ਜੀ ਐਸ ਟੀ, ਉਸ ਤੋਂ ਬਾਅਦ ਕੋਵਿਡ, ਇਹ ਸਾਰੀਆਂ ਚੀਜ਼ਾਂ ਨੇ ਪਹਿਲੇ ਹੀ ਵਪਾਰ ਨੂੰ ਬਹੁਤ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ। ਪਰ ਉਸ ਦੇ ਨਾਲ ਨਾਲ ਕਈ ਹੋਰ ਐਸੀਆਂ ਚੀਜ਼ਾਂ ਨੇ, ਜਿਵੇਂ ਕਿ ਸਰਕਾਰਾਂ ਦਾ ਵਰ- ਵਰਤਾਰਾ ਜਿਹੜਾ, ਸਰਕਾਰਾਂ ਦਾ ਬਿਹੇਵੀਅਰ ਹੈ ਜਿਹੜਾ ਵਪਾਰੀਆਂ ਦੇ ਪ੍ਰਤੀ, ਉਹ ਨਾ ਸੀਰੀਅਸ ਹੋਣ ਦਾ ਜਿਹੜਾ ਇੱਕ ਮੇਨ ਵੱਡਾ ਕਾਰਨ ਬਣਿਆ ਹੋਇਆ ਪੰਜਾਬ ਦੇ ਵਪਾਰ ਨੂੰ ਸੱਟ ਲੱਗਣ ਦਾ। ਪਹਿਲੇ ਜਿਵੇਂ ਦੇਖੋ, ਹੁਣ ਠੰਡ ਕਰਕੇ ਜਿਹੜੀ ਹੈ ਟਾਈਮਲੀ ਠੰਡ ਨਾ ਪੈਣਾ ਹੌਜ਼ਰੀ ਦੇ ਜਿਹੜੀ ਮੰਦੀ ਦਾ ਸਭ ਤੋਂ ਵੱਡਾ ਕਾਰਨ ਬਣਿਆ। ਔਰ ਉਸ ਤੋਂ ਬਾਅਦ ਠੰਡ ਪੈ ਗਈ, ਚਲੋ ਕੁਛ ਰਾਹਤ ਮਿਲੀ ਲੋਕਾਂ ਨੂੰ, ਰਿਟੇਲਰਾਂ ਕੋਲੋਂ ਮਾਲ ਨਿਕਲ ਗਿਆ ਤੇ ਲੋਕਾਂ ਦੇ ਸਟਾਕ ਥੋੜ੍ਹੇ ਬਹੁਤ ਨਿਕਲੇ। ਲੇਕਿਨ ਜੇ ਇਹੀ ਟਾਈਮਲੀ ਪਈ ਹੁੰਦੀ ਤਾਂ ਪ੍ਰੋਡਕਸ਼ਨਾਂ ਵੀ ਹੋਰ ਲੋਕਾਂ ਦੀਆਂ ਵੱਧਦੀਆਂ, ਇਸ ਤੋਂ ਬਾਅਦ ਮਾਲ ਜ਼ਿਆਦਾ ਵੀ ਨਿਕਲਦੇ, ਸਭ ਕੁਛ ਹੁੰਦਾ, ਚੰਗਾ ਸਰਕੂਲੇਸ਼ਨ ਅੱਛਾ ਬਣਦਾ। ਲੇਕਿਨ ਉਹ ਗੱਲ ਬਣੀ ਨਹੀਂ ਕਿਉਂਕਿ ਟਾਈਮਲੀ ਠੰਡ ਨਹੀਂ ਪਈ। ਔਰ ਉਸ ਤੋਂ ਬਾਅਦ ਜਿਹੜੀਆਂ ਕੁਛ ਸਰਕਾਰਾਂ ਦੀਆਂ ਪਾਲਿਸੀਆਂ ਨੇ, ਰਾਅ ਮਟੀਰੀਅਲ ਨੂੰ ਨਾ ਸਹੀ ਢੰਗ ਨਾਲ ਪ੍ਰੋਵਾਈਡ ਕਰਾਉਣਾ, ਜਿਵੇਂ ਬਿਜਲੀ ਹੈ, ਪਾਵਰ ਹੈ, ਡੀਜ਼ਲ ਪੈਟਰੋਲ ਵਗੈਰਾ। ਪਲੱਸ ਇੱਕ ਸਭ ਤੋਂ ਵੱਡਾ ਇਸ ਵਾਰ ਜਿਹੜਾ ਪੰਜਾਬ ਦੇ ਵਪਾਰ ਵਾਸਤੇ ਵੱਡਾ ਦੁਖਾਂਤ ਜਿਹੜਾ ਬਣਿਆ ਹੈ, ਉਹ ਚਾਈਨਾ ਦਾ ਜਿਹੜੀ ਇੰਪੋਰਟ ਹੈ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੀ ਹੈ। ਕਿਉਂਕਿ ਜਿਹੜਾ ਚਾਈਨਾ ਤੋਂ ਮਾਲ ਜਿਹੜਾ ਆ ਰਿਹਾ ਇਸ ਵੇਲੇ, ਕੰਟੇਨਰ ਆ ਰਹੇ ਨੇ, ਉਹ ਸਾਰੇ ਹੀ ਤਕਰੀਬਨ ਕਾਫੀ ਜ਼ਿਆਦਾ ਮਾਤਰਾ ਵਿੱਚ ਦੋ ਨੰਬਰ 'ਚ ਕੰਮ ਹੋ ਰਿਹਾ। ਔਰ ਕਈ ਵਾਰ ਸਰਕਾਰਾਂ ਨੂੰ ਇਸ ਗੱਲ ਦੀ ਜਿਹੜੀ ਹੈ ਸ਼ਿਕਾਇਤ ਕੀਤੀ ਜੀ ਗਈ ਹੈ, ਕਈ ਵਾਰੀ ਉਹਨਾਂ ਰਿਪਰੈਜ਼ੈਂਟੇਸ਼ਨਸ ਕੀਤੀਆਂ ਗਈਆਂ ਨੇ ਵੀ ਇਹਦੇ ਵੱਲ ਧਿਆਨ ਦਿਓ, ਕਿਉਂਕਿ ਇਸ ਨਾਲ ਪੰਜਾਬ ਦੇ ਵਪਾਰੀ ਨੂੰ, ਹਿੰਦੁਸਤਾਨ ਦੇ ਵਪਾਰੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਉਂਕਿ ਉੱਥੋਂ ਇੱਕ ਤਾਂ ਵੈਸੇ ਹੀ ਚਾਈਨਾ ਤੋਂ ਮਾਲ ਜਿਹੜਾ ਸਸਤਾ ਮਿਲਦਾ, ਦੂਜਾ ਉਹਨਾਂ ਦੇ ਡਿਊਟੀਆਂ ਜਿਹੜੀਆਂ ਨੇ ਉਹ ਬਿਲਕੁਲ ਚੋਰੀ, ਡਿਊਟੀ ਫ੍ਰੀ ਮਾਲ ਆਣੇ, ਜਾਂ ਜਿਵੇਂ ਲੋਟ ਦਾ ਮਾਲ ਕਹਿ ਕੇ ਆਉਣਾ, ਜਾਂ ਉਸ ਤੋਂ ਬਾਅਦ ਜਿਹੜਾ ਤਿੰਨ ਚਾਰ ਸੌ ਰੁਪਏ ਮੀਟਰ ਦਾ ਕੱਪੜਾ ਹੈ ਉਹ ਪੰਜਾਹ ਸੱਠ ਰੁਪਏ ਮੀਟਰ ਦੀ ਬਿਲਿੰਗ ਹੋ ਕੇ ਆਉਣਾ, ਇਹ ਸਾਰੀਆਂ ਚੀਜ਼ਾਂ ਨਾਲ ਬਹੁਤ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ ਪੰਜਾਬ ਵਪਾਰ। ਸੋ ਵਪਾਰੀਆਂ ਦੀ ਇਹੀ ਮੰਗ ਹੈ ਜਿਹੜੀ ਸਰਕਾਰ ਕੋਲੋਂ ਵੀ, ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ, ਪੰਜਾਬ ਸਰਕਾਰ ਕੋਲੋਂ ਵੀ, ਵੀ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਲਿਆਓ। ਇੱਕ ਤਾਂ ਜਿਹੜਾ ਇੰਪੋਰਟ ਹੈ ਚਾਈਨਾ ਦੀ, ਉਹਨੂੰ ਕਿਸੇ ਤਰੀਕੇ ਨੱਥ ਪਾਓ ਔਰ ਤਾਂ ਕਿ ਜਿਹੜਾ ਪੰਜਾਬ ਦਾ ਵਪਾਰ ਹੈ ਜਾਂ ਪੰਜਾਬ ਦਾ ਵਪਾਰੀ ਹੈ, ਇਹਦੀ ਟ੍ਰੇਡ ਇੰਡਸਟਰੀ ਹੈ ਜਿਹੜੀ, ਉਹ ਆਪਣੇ ਹਿਸਾਬ ਨਾਲ ਕੰਮ ਕਰਕੇ ਪ੍ਰਫੁੱਲਤ ਹੋ ਸਕੇ। ਪੰਜਾਬ ਦੀ ਇਹ ਜਿਹੜੀ ਸਰਕਾਰ ਨੂੰ, ਗੌਰਮੈਂਟ, ਇੰਡੀਅਨ ਗੌਰਮੈਂਟ ਨੂੰ ਵੀ ਜਿਹੜਾ ਰੈਵਨਿਊ ਹੈ ਉਹ ਵੱਧ ਆ ਸਕੇ। ਇਹਨੂੰ ਬਹੁਤ ਜ਼ਿਆਦਾ ਰੋਕਣਾ ਬਹੁਤ ਜ਼ਰੂਰੀ ਹੈ। ਔਰ ਉਹ ਇਹਦਾ ਮੇਨ ਕਾਰਨ ਜਿਹੜਾ ਸਰਕਾਰਾਂ ਚਾਹੁੰਦੀਆਂ ਵੀ ਹੋਣਗੀਆਂ, ਲੇਕਿਨ ਕੁਛ ਕਰਪਸ਼ਨ ਇੱਦਾਂ ਦੀ ਹੋਈ ਹੋਈ ਹੈ ਵੀ ਜਿਹੜੀ ਮੌਕੇ 'ਤੇ ਲੋਕ ਨੇ ਉਹ ਇਸ ਗੱਲ ਵੱਲ ਧਿਆਨ ਜਿਹੜੇ ਬਿਊਰੋਕ੍ਰੇਸੀ ਹੈ ਨਹੀਂ ਜਾਣ ਦਿੰਦੀ। ਸੋ ਫਿਰ ਇੱਕ ਵਾਰੀ ਜਿਹੜੀ ਹੈ ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇੱਧਰ ਧਿਆਨ ਦੇ ਕੇ ਭਾਵੇਂ ਬਿਊਰੋਕ੍ਰੇਸੀ ਨੂੰ ਨੱਥ ਪਾਈ ਜਾਵੇ, ਇਸ ਇੰਪੋਰਟ ਦੇ ਉੱਪਰ ਜਿਹੜਾ ਜਿਵੇਂ ਮਰਜ਼ੀ ਰੈਗੂਲੇਟਿੰਗ ਕੀਤਾ ਜਾਵੇ, ਤਾਂ ਕਿ ਜਿਹੜਾ ਇੰਡੀਆ ਦਾ ਜਿਹੜਾ ਕੱਪੜਾ ਹੈ, ਕਿਉਂਕਿ ਮੋਦੀ ਸਾਹਿਬ ਦੀ ਵੀ ਦੇਖੋ ਇੱਕ ਇਹੀ ਸ਼ੁਰੂ ਤੋਂ ਇੱਛਾ ਰਹੀ ਹੈ ਵੀ ਜਿਹੜਾ ਇੰਡੀਅਨ ਜਿਹੜੀ ਹੈ ਪ੍ਰੋਡਕਸ਼ਨ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਚੱਲੇ ਅਤੇ ਇੰਡੀਆ ਪ੍ਰੋਡਕਟ ਹੀ ਜ਼ਿਆਦਾ ਇੰਡੀਆ ਦੇ ਵਿੱਚ ਵਿਕੇ। ਅਤੇ ਉਹਦੀ ਉਹਨੂੰ ਵੀ ਕਾਮਯਾਬ, ਇਸ ਚੀਜ਼ ਨੂੰ ਵੀ ਕਾਮਯਾਬ ਕਰਨ ਵਾਸਤੇ ਬੜਾ ਜ਼ਰੂਰੀ ਹੈ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾਵੇ, ਜਿਹੜੀ ਹੈ ਐਕਸਾਈਜ਼ ਡਿਊਟੀ ਵਗੈਰਾ ਪੂਰੀ ਲੱਗ ਕੇ ਆਉਣ ਕੱਪੜੇ, ਤਾਂ ਕਿ ਮਾਰਕੀਟ ਨੂੰ ਕੰਪੀਟ ਨਾ ਕਰ ਸਕਣ। ਜਦੋਂ ਕੰਪੀਟ ਨਹੀਂ ਕਰਨਗੇ ਮਾਰਕੀਟ ਨੂੰ, ਰੇਟ ਮਹਿੰਗੇ ਹੋਣਗੇ, ਨੈਚੁਰਲੀ ਗੱਲ ਹੈ ਇੰਡੀਅਨ ਪ੍ਰੋਡਕਟ ਫਿਰ ਵਿਕੇਗਾ। ਸੋ ਇਹਨਾਂ ਚੀਜ਼ਾਂ ਕਰਕੇ ਬੜਾ ਜ਼ਰੂਰੀ ਹੈ ਵੀ ਇਹਨੂੰ ਰੈਗੂਲੇਟ ਕਰਨਾ, ਇਹਦੀ ਇੰਪੋਰਟ ਨੂੰ ਚਾਈਨਾ ਦੀ ਨੂੰ ਮਸਟ ਹੋਇਆ ਇਸ ਵੇਲੇ।
ਸਰ, ਕਿਹਾ ਜਾ ਰਿਹਾ, ਕਹਿੰਦੇ ਇਹ ਕੁ- ਵੱਧ ਕੁਆਂਟੀਟੀ ਵਿੱਚ ਜਿਹੜਾ ਮਾਲ ਇੱਥੇ ਕਿ ਵੱਖ-ਵੱਖ ਜਿਹੜੇ ਬੰਦਰਗਾਹ ਤੋਂ ਜਿਹੜਾ ਇੱਥੇ ਪਹੁੰਚ ਅ, ਪਹੁੰਚਦਾ, ਇੱਥੇ ਸ਼ਹਿਰਾਂ ਦੇ ਵਿੱਚ ਪਹੁੰਚਦਾ, ਆਪਣੇ ਤੇ ਪੰਜਾਬ ਦੇ ਵਿੱਚ ਪਹੁੰਚਦਾ, ਤੇ ਜੇਕਰ ਗੱਲ ਕਰੀਏ ਜੇ ਕੰਟੀਨਿਊਸਲੀ ਇੱਦਾਂ ਵੱਧਦਾ ਗਿਆ, ਟਨਾਂ ਦੇ ਹਿਸਾਬ ਨਾਲ ਮਾਲ ਆਉਂਦਾ ਗਿਆ, ਤੇ ਜਿਹੜੀ ਹੌਜਰੀ ਇੰਡਸਟਰੀ ਆ, ਕਾਰੋਬਾਰੀ ਆ ਜਿਹੜੇ, ਉਹ ਕਿੰਨਾ ਕੁ ਇਫੈਕਟ ਪਏਗਾ? ਕਿਉਂਕਿ ਧਾਗਾ ਵੀ ਬਣਦਾ, ਫਿਰ ਡਾਈਂਗਾਂ ਦਾ ਕੰਮ ਅੱਗੇ ਅੱਗੇ ਜਿਹੜੇ ਹੋਰ ਲੇਬਰ ਦੀ ਵੀ ਗੱਲ ਕਰੀਏ, ਸਾਰੇ ਸਾਰਿਆਂ ਨੂੰ ਪ੍ਰਭਾਵਿਤ ਕਰੇਗਾ ਇਹ ਚੀਜ਼?
ਦੇਖੋ ਦੇਖੋ ਪਹਿਲੇ ਹੀ ਆਲਰੇਡੀ ਤਾਂ ਮੈਂ ਦੱਸ ਚੁੱਕਾ ਵੀ ਪਹਿਲੇ ਹੀ ਬੜੀ ਜ਼ਿਆਦਾ ਬੁਰੀ ਤਰ੍ਹਾਂ ਪ੍ਰਭਾਵਿਤ ਹੈ ਇੰਡਸਟਰੀ ਜਿਹੜੀ ਹੈਗੀ ਹੈ ਪੰਜਾਬ ਦੀ, ਕਿਉਂਕਿ ਹੌਜ਼ਰੀ ਨਾਲ ਰਿਲੇਟਡ ਹੈ। ਆਲਰੇਡੀ ਜਿਹੜੀ ਹੈ ਇੰਡਸਟਰੀ ਬਾਹਰਲੀਆਂ ਸਟੇਟਾਂ ਜਾ ਰਹੀ ਹੈ, ਲੇਬਰ ਬਾਹਰ ਬਾਹਰਲੀਆਂ ਸਟੇਟਾਂ 'ਚ ਜਾ ਰਹੀ ਹੈ। ਇੱਥੇ ਪੰਜਾਬ ਦੇ ਵਿੱਚ ਵੈਸੇ ਹੀ ਕੰਮ ਜਿਹੜਾ ਪੰਜਾਹ ਸੱਠ ਪਰਸੈਂਟ ਰਹਿ ਚੁੱਕਿਆ, ਕਿਉਂਕਿ ਪੈਂਤੀ ਚਾਲੀ ਪਰਸੈਂਟ ਇੰਡਸਟਰੀ ਦਾ ਹੋਰਨਾਂ ਕਾਰਨਾਂ ਪਹਿਲੇ ਹੀ ਇੱਥੋਂ ਮਾਈਗ੍ਰੇਟ ਹੋ ਕੇ ਜਾ ਚੁੱਕੀ ਹੈ ਬਾਹਰ। ਅੱਜ ਦੀ ਡੇਟ 'ਚ ਕੁਛ ਕਾਫੀ ਜਿਹੜੀ ਇੰਡਸਟਰੀ ਦਾ ਹਿੱਸਾ ਜਿਹੜਾ ਉਹ ਬਾਹਰਲੀਆਂ ਜਿਹੜੇ ਸਰਕਾਰਾਂ ਨੇ, ਪੰਜਾਬ ਤੋਂ ਬਾਹਰ ਦੀਆਂ ਸਰਕਾਰਾਂ, ਸਟੇਟਾਂ ਦੀ ਸਰਕਾਰਾਂ ਨੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਜਿਵੇਂ ਸਾਈਕਲ ਇੰਡਸਟਰੀ ਹੈ, ਹੌਜ਼ਰੀ ਇੰਡਸਟਰੀ ਹੈ, ਉਹ ਯੂਪੀ 'ਚ, ਹਿਮਾਚਲ 'ਚ, ਹਰਿਆਣੇ 'ਚ, ਇਹ ਸਾਰੇ ਪਾਸੇ ਪਹਿਲਾਂ ਹੀ ਜਾਣ ਨੂੰ ਤਿਆਰ ਹੈ। ਸੋ ਪ੍ਰਭਾਵ ਤਾਂ ਪੈ ਹੀ ਰਿਹਾ ਹੈ। ਸੋ ਜੇ ਅਗਰ ਇਹ ਚੀਜ਼ਾਂ ਨੂੰ ਨਾ ਰੋਕਿਆ ਗਿਆ ਤਾਂ ਬਿਲਕੁਲ ਹੀ ਜਿਹੜੀ ਹੈ ਪੰਜਾਬ ਦੀ ਇੰਡਸਟਰੀ ਜਿਹੜੀ ਬਿਲਕੁਲ ਹੀ ਖਤਮ ਹੋ ਜਾਏਗੀ। ਤੁਸੀਂ ਬਾਕੀ ਰੈਵਨਿਊ ਦੀ ਗੱਲ ਦੇਖ ਲਓ, ਜੀ ਐਸ ਟੀ ਹੈ ਇੱਕ ਆ ਬਹੁਤੀ ਮੋਟੀ ਮੋਟੀ ਆਪਾਂ ਚੀਜ਼ ਦੇਖ ਲਈਏ, ਬਾਕੀਆਂ ਜਿਹੜੀਆਂ ਨੇਬਰ ਸਟੇਟਸ ਹੈਗੀਆਂ ਨੇ ਉਹਨਾਂ ਨਾਲ ਕਿਤੇ ਨੇੜੇ ਤੇੜੇ ਵੀ ਨਹੀਂ ਹੈਗਾ। ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਕਰੋੜ ਰੁਪਈਆ ਵੀ ਜਿਹੜਾ ਉਹ ਇਹਨਾਂ ਨੂੰ ਹੁਣ ਜੀ ਐਸ ਟੀ ਕਲੈਕਸ਼ਨ ਇਹਨਾਂ ਦੀ ਨਹੀਂ ਹੈਗੀ, ਜਦੋਂ ਕਿ ਹਰਿਆਣਾ ਦੀ ਦੇਖੋ ਦਸ ਹਜ਼ਾਰ ਗਿਆਰਾਂ ਹਜ਼ਾਰ ਰੁਪਈਏ ਮਹੀਨੇ ਦੀ ਜਿਹੜੀ ਕਲੈਕਸ਼ਨ ਹੋ ਰਹੀ ਹੈ ਇਸ ਵੇਲੇ, ਅਤੇ ਇਹ ਨੇੜੇ ਤੇੜੇ ਵੀ ਨਹੀਂ ਹੈ। ਇਸੇ ਇਹਦਾ ਮੇਨ ਕਾਰਨ ਇਹੀ ਹੈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਔਰ ਅਸੀਂ ਇਹੀ ਵਾਰ-ਵਾਰ ਅਪੀਲ ਕਰ ਰਹੇ ਹਾਂ ਵੀ ਸਰਕਾਰਾਂ ਨੂੰ ਧਿਆਨ ਦਿਓ ਤਾਂ ਕਿ ਪੰਜਾਬ ਦੀ ਇੰਡਸਟਰੀ ਟ੍ਰੇਡ ਨੂੰ ਬਚਾਇਆ ਜਾ ਸਕੇ ਔਰ ਪੰਜਾਬ ਨੂੰ ਬਚਾਇਆ ਜਾ ਸਕੇ।
ਸਰ, ਜੇਕਰ ਗੱਲ ਕਰੀਏ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਹ ਪਰਸੈਂਟ ਸੱਠ ਪਰਸੈਂਟ ਦੇ ਕਰੀਬ ਕ- ਕੰਮ ਹੈ, ਹੁਣ ਉੱਪਰ ਚ- ਚਾਈਨਾ ਦਾ ਕੱਪੜਾ ਵੀ ਆ ਰਿਹਾ, ਤੇ ਆਨਲਾਈਨ ਨੂੰ ਕਿੰਨਾ ਦੇਖਦੇ ਹੋ? ਆਨਲਾਈਨ ਕਿੰਨਾ ਕਿਸ ਚੀਜ਼ ਦੇ ਵਿੱਚ ਇਫੈਕਟ ਕਰੇਗਾ? ਕਿਉਂਕਿ ਉੱਧਰੋਂ ਚਾਈਨਾ ਦਾ ਕੱਪੜਾ ਆ ਰਿਹਾ, ਪਰ ਆਨਲਾਈਨ ਵਿੱਚ ਕਾਫੀ ਇੱਕ ਵਿਕਰੀ ਹੁੰਦੀ ਹੈ।
ਹਾਂਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ।
ਕਿਉਂਕਿ ਆਨਲਾਈਨ ਦਾ ਜਿਹੜਾ ਇਹ ਵੀ ਸਰਕਾਰ ਨੂੰ ਬਾਰਾਂ ਬਾਰ-ਬਾਰ ਅਸੀਂ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੜਾ ਆਨਲਾਈਨ ਦੇ ਵਿੱਚ ਇਹਦੇ 'ਚ ਵੀ ਬੜੀਆਂ ਘਪਲੇਬਾਜ਼ੀਆਂ ਨੇ, ਬੜੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਫਾਇਦੇ ਲੈ ਜਾਂਦੀਆਂ ਨੇ, ਕਿਉਂਕਿ ਵੱਡੇ ਜਿੰਨਾ ਕਾਰਪੋਰੇਟਸ ਵੱਲ ਜ਼ਿਆਦਾ ਧਿਆਨ ਹੈ ਸਰਕਾਰਾਂ ਦਾ, ਔਰ ਕਾਰਪੋਰੇਟਸ ਨੂੰ ਛੱਡ ਕੇ ਇੱਧਰ ਧਿਆਨ ਦੇਣ, ਕੋਈ ਬਾਹਰ ਬਾਹਰ ਦੀਆਂ ਕੰਪਨੀਆਂ ਜਦੋਂ ਆਉਂਦੀਆਂ ਨੇ, ਜਿੰਨੇ ਵੱਡੇ ਅਦਾਰੇ ਨੇ ਹੁਣ ਐਮਾਜ਼ੋਨ ਹੈ ਜਾਂ ਫਲਿੱਪਕਾਰਟ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਰਿਆਇਤਾਂ ਰਿਆਇਤਾਂ ਦਿੱਤੀਆਂ ਸਰਕਾਰ ਨੇ। ਔਰ ਜੇ ਸਰਕਾਰ ਨੇ ਆਪਣੀ ਇੰਡਸਟਰੀ ਨੂੰ ਬਚਾਉਣਾ ਹੈ, ਟ੍ਰੇਡ ਇੰਡਸਟਰੀ ਨੂੰ, ਤੇ ਇਹਨਾਂ ਨੂੰ ਜ਼ਰੂਰ, ਹਾਂ, ਜ਼ਰੂਰ ਟੈਕਸ ਦਾ ਵੀ ਇਹਦਾ ਧਿਆਨ ਦਿੱਤਾ ਜਾਵੇ।
ਟੈਕਸ ਦੇ ਉੱਪਰ।
ਜਿਹੜੀ ਸੋ ਲੋਕਲ ਜਿਹੜੀ ਹੈ ਇੰਡੀਅਨ ਇੰਡਸਟਰੀ, ਟ੍ਰੇਡ ਇੰਡਸਟਰੀ ਹੈ, ਉਹਨਾਂ ਨੂੰ ਰਿਆਇਤਾਂ ਦੇਣ ਤੇ ਬਾਹਰ ਦੀਆਂ ਇੰਡਸਟਰੀਆਂ ਤੇ ਟੈਕਸ ਲਾ ਕੇ ਆਪਣਾ ਰੈਵਨਿਊ ਵੀ ਇਕੱਠਾ ਕਰਨ ਤੇ ਆਪਣੀ ਟ੍ਰੇਡ ਇੰਡਸਟਰੀ ਨੂੰ ਬਚਾਉਣ, ਤਾਂ ਹੀ ਬਚਾਅ ਹੋਣਾ ਜੇ ਆਪਣੀ ਟ੍ਰੇਡ ਇੰਡਸਟਰੀ ਬਚੇਗੀ। ਜੇ ਬਾਹਰਲੀਆਂ ਇੱਦਾਂ ਇੰਡਸਟਰੀ ਆ ਕੇ, ਬਾਹਰੋਂ ਲੋਕ ਆ ਕੇ ਕੰਮ ਕਰਨਗੇ ਇੱਥੇ ਆ ਕੇ, ਤੇ ਫਿਰ ਨੈਚੁਰਲੀ ਗੱਲ ਹੈ ਵੀ ਜਿਹੜੀ ਤੁਹਾਡੀ ਲੋਕਲ ਇੰਡਸਟਰੀ ਹੈ ਉਹ ਪ੍ਰਭਾਵਿਤ ਹੋਏਗੀ।
ਸਰ, ਤੁਸੀਂ ਕਹਿਣਾ ਚਾਹੁੰਦੇ ਹੋ ਜਿਵੇਂ ਲਗਾਤਾਰ ਕਿਹਾ ਜਾ ਰਿਹਾ, ਕਹਿੰਦੇ ਚ- ਚਾਈਨੀਜ਼ ਜਿਹੜਾ ਕੱਪੜਾ ਆ ਰਿਹਾ, ਕਿੰਨਾ ਇਫੈਕਟ ਕਰੇਗਾ?
ਇਫੈਕਟ ਤਾਂ ਕਰ ਹੀ ਰਿਹਾ ਜੀ, ਇਫੈਕਟ ਕਰਨਾ ਹੀ, ਇਫੈਕਟ ਤਾਂ ਕਰ ਰਿਹਾ। ਤੁਸੀਂ ਦੇਖੋ ਵੀ ਹਾਲਾਤ ਕੀ ਬਣ ਗਏ ਨੇ ਪੰਜਾਬ ਦੇ। ਇਕੱਲਾ ਕੱਪੜਾ ਹੀ ਨਹੀਂ ਆ ਰਿਹਾ, ਕੱਪੜੇ ਦੇ ਨਾਲ ਵੂਲ ਦੇ ਵੀ ਸਾਰਾ ਧਾਗਾ ਵੀ ਆ ਰਿਹਾ।
ਹੂੰ
ਮੇਰੇ ਖਿਆਲ ਇਸ ਵਾਰੀ ਤਾਂ ਵੂਲ ਵਾਲਾ ਜਿਹੜਾ ਜਿਹੜਾ ਵੀ ਹੌਜ਼ਰੀ ਦਾ ਕੰਮ ਕਰਦਾ ਸੀਗਾ, ਚਾਈਨਾ ਦੇ ਧਾਗੇ ਨੇ ਇੰਡੀਅਨ ਜਿੰਨੇ ਧਾਗੇ ਸੀ ਸਾਰੇ ਖਤਮ ਕਰਤੇ ਆ।
ਹੂੰ ਹੂੰ
ਅਤੇ ਲੋਕਾਂ ਨੇ ਸਟੋਕ ਲੈ ਕੇ ਰੱਖੇ ਹੋਏ ਸੀਗੇ ਆਲਰੇਡੀ, ਪਹਿਲੇ ਲੋਕੀ ਸਟੋਕ ਲੈ ਲੈਂਦੇ ਆ ਧਾਗਿਆਂ ਦੇ, ਅਤੇ ਲੇਕਿਨ ਜਦੋਂ ਮੌਕੇ 'ਤੇ ਆ ਕੇ ਚਾਈਨਾ ਦੀ ਕੋਈ ਆਈਟਮ ਆ ਜਾਂਦੀ ਹੈ, ਉਹ ਸਾਰਾ ਹੀ ਡੈੱਡ ਹੋ ਜਾਂਦਾ।
ਹੂੰ
ਇਹ ਵੀ ਬੜਾ ਵੱਡਾ ਰੀਜ਼ਨ ਹੈ ਵੀ ਇਸ ਵਾਰੀ ਜਿਹੜੀ ਵੂਲ ਦੀ ਇੰਡਸਟਰੀ ਹੈ ਉਹ ਬਿਲਕੁਲ ਡਾਊਨ ਚਲੀ ਗਈ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਕੁਛ ਨਾ ਕੁਛ ਇਸ ਬਾਰੇ ਸੋਚੇ। ਮੇਰੇ ਮੁਤਾਬਕ ਤਾਂ ਬਿਲਕੁਲ ਹੀ ਇਸ 'ਤੇ ਚਾਈਨਾ ਦੇ ਜਿਹੜੇ ਵੂਲ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਆਪਣਾ ਘਰੇਲੂ ਜਿਹੜਾ ਉਦਯੋਗ ਹੈ ਉਹਨੂੰ ਬੜਾਵਾ ਦੇਣਾ ਚਾਹੀਦਾ।
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ ਅਰਵਿੰਦ ਸਿੰਘ ਮੱਕੜ ਜਿਹੜੇ, ਉਹਨਾਂ ਨਾਲ ਗੱਲਬਾਤ ਵੀ ਕੀਤੀ, ਜਿਨ੍ਹਾਂ ਦਾ ਕਹਿਣਾ ਕਿ ਹੌਜਰੀ ਦਾ ਹਾਲਾਂਕਿ ਪਹਿਲਾਂ ਜਦੋਂ ਸਰਦੀ ਨਹੀਂ ਪੈ ਰਹੀ ਸੀ, ਪਹਿਲਾਂ ਹੀ ਕੰਮ ਨਹੀਂ ਚੱਲ ਰਿਹਾ ਸੀ, ਜਦੋਂ ਸਰਦੀ ਵੀ ਕੰਮ ਚੱਲਣਾ ਸ਼ੁਰੂ ਹੋਇਆ, ਪਰ ਹੁਣ ਉਸ ਤੋਂ ਬਾਅਦ ਜਿਹੜਾ ਕਿ ਚਾਈਨਾ ਨੇ ਇਹ ਕੰਮ ਦੇ ਵਿੱਚ ਇਫੈਕਟ ਪਾਇਆ, ਕਿਉਂਕਿ ਚਾਈਨਾ ਜਿਹੜਾ ਕੱਪੜਾ ਇੱਥੇ ਆ ਰਿਹਾ ਵਾ ਬਿਨਾਂ ਟੈਕਸ ਤੋਂ ਆ ਰਿਹਾ ਵਾ, ਜਿਹੜਾ ਕਿ ਚੋਰੀ ਤੋਂ ਆ ਰਿਹਾ ਵਾ। ਇਹਨਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਸਰਕਾਰ ਨੂੰ ਇਸਦਾ ਹੱਲ ਕਰਨਾ ਚਾਹੀਦਾ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।